ਚੱਲ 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 ਗਿੰਦੀ ਕਰਾਈ, ਵੇਖਦੇ ਆ ਕਿਹਦੀ ਇੰਟਰੋ ਸਹੀ ਬਣਦੀ ਆ, ਫਿਰ ਆਪਾਂ ਉਵੇਂ ਰੱਖਿਆ ਕਰਾਂਗੇ। ਕਹਿ ਕਿਵੇਂ ਕਹਿੰਦਾ ਜੀ? ਸਤਿ ਸ਼੍ਰੀ ਅਕਾਲ ਬੜਾ ਘੈਂਟ ਬੋਲਿਆ ਸੀ, ਬੋਲੀ ਬੋਲ ਪਾ। ਕਿਵੇਂ ਸੀ? ਬੋਲੀ। ਹਾਂਜੀ, ਨਹੀਂ, ਕਿਵੇਂ ਇੰਟਰੋ ਸ਼ੁਰੂ ਕਰੀ? ਕਿਵੇਂ? ਬੋਲ ਪਾ ਯਾਰ। ਨਹੀਂ ਬੋਲਦਾ।
ਚੱਲ ਗਏ।
ਕੀ ਹਾਲ ਚਾਲ ਜੇ ਦੋਸਤੋ, ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ। ਮਾਰਤੀ ਸੈਲਫ, ਕਹਿੰਦੇ ਕਰਤਾ ਸਟਾਰਟ, ਵੈਰੀਆਂ ਦਾ ਸੁਣਿਆ ਏ ਪੈ ਜਾਣਾ ਡਾਟ। ਕੀ ਆ? ਲੈ ਗਈ, ਚੱਲ ਅੰਦਰ ਮੋਲੇ। ਮਾਰਤੀ ਸੈਲਫ ਜਦੋਂ ਹੁੰਦਾ ਏ ਸਟਾਰਟ, ਸੁਣ ਕੇ ਆਵਾਜ਼ ਵੈਰੀ ਮਾਰ ਜਾਂਦੇ ਲਾਟ, ਵੈਰੀ ਮਾਰ ਜਾਂਦੇ ਲਾਟ। ਓਏ ਹਾਰਨ ਚੱਲ ਪਏ, ਹਾਰਨ ਮਾਰੀ, ਆ ਹਾਰਨ ਮਾਰੀ, ਮਾੜੇ ਕੁ ਮਾਰ ਦੇ। ਕਿੱਥੇ ਆ? ਉਹਦੇ ਤਾਂ ਉਰਲੇ ਪਾਸੇ ਆ। ਬੰਪਰ ਨਾਲ ਲੱਗੀ ਵੀ ਆ। ਆ ਸਾਰਾ ਚੇਂਜ ਕਰਾ ਦੇਣਾ ਵਾ, ਇਹ ਲਵਾ ਦੇਣਾ ਇਹ ਲਾ ਕੇ ਤੇ ਆ ਲੈ ਕੇ ਨਾ ਆਹਾ ਉਹ ਤੇ ਲਾਓ ਇੱਕ ਆਹਾ ਵਾਲਾ, ਆਹਾ ਇੱਥੇ ਹੀ ਚੇਂਜ ਕਰਨਾ, ਇਹ ਖਰਾਬ ਵਾਲਾ ਹੋਇਆ ਪਿਆ। ਆ ਜਗੀ ਜਾਂਦੇ ਆ ਓਏ, ਐਂਪ ਚੱਲੀ ਜਾਂਦਾ ਓਏ। ਟਰਾਲਾ ਪਾ ਕੇ ਲਿਆਉਣਾ, ਮੈਂ ਪਾ ਕੇ ਲਿਆਉਣਾ। ਤੇ ਮੋਟਰਸਾਈਕਲ ਤੇ ਹੀ ਕੀ ਕਰਨਾ, ਮੇਰਾ ਬਲੌਗ ਬਣਾਉਣਾ ਉਹ।
ਲਓ ਵੀ ਮਿੱਤਰੋ, ਪਾ ਲਿਆ ਟਰਾਲਾ ਪਿੱਛੇ। 20 ਫੁੱਟਾ ਕਿ ਕਿੰਨੇ ਆ? 18 ਫੁੱਟ ਦਾ ਟਰਾਲਾ ਉਹਨੇ ਇੱਧਰ ਲਾ ਦੀ। ਬਾਗਾ ਨਿਕਲ ਕੇ ਘਰ ਨੂੰ ਜਾ ਕੇ ਸਾਫ ਸਫਾਈ ਕਰਕੇ ਇਹਦੀ। ਡਰਾਈਵਰ ਰੱਖ। ਚੱਲ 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 ਚੱਲ। ਲਓ ਵੀ ਮਿੱਤਰੋ, ਹੋ ਗਏ ਤਿਆਰ, ਤਿਆਰੀਆਂ ਕਰਨ। ਉਹਦੇ ਰੋਕ ਰੋਕ ਕੇ ਚਲਾਇਓ, ਗਰਮ ਨਾ ਬਾਹਲੀ ਹੋ ਜੇ। ਹਾਂ, ਲਾਈਵ ਹੋਇਆ ਵਾ ਐਵੇਂ ਨਾ, ਲਾਈਵ ਨਹੀਂ ਦੂਜਾ। ਇਹ ਤੇ ਮਾਰੀ ਤਾਰਾਂ ਹੀ ਆ ਤੇ।
ਪੂਰੇ ਜਾਲਿਆਂ ਤੇ ਮਾਤਾ ਰਹਿਣਾ ਤੇ ਕਿਉਂ ਮਰਾਉਣਾ? ਆ ਜਾਲਿਆਂ ਤੇ ਮਾਰਿਆ। ਇੰਨਾ ਦੋਵੇਂ ਚੱਲ ਯਾਰ।
ਚੱਲ ਕਰੋ ਤਿਆਰੀਆਂ ਪੂਰੀਆਂ। ਲੱਗੇ ਪੈਟਰੋਲ ਅੰਦਰੋਂ ਤਾਂ ਧੋ ਦੋ, ਬਾਹਰੋਂ ਹੀ ਲੱਗੇ ਪਏ ਆ ਸ਼ਿੰਗਾਰਨ। ਹਾਂ ਵੇ। ਚੋਬਰ ਫਿਰਦੇ ਆ ਅੰਦਰ ਸਾਫ ਸਫਾਈ ਕਰਦੇ। ਓਏ ਆਹ ਟੂਟੀ ਲਵਾਉਣੀ ਆ ਕਿ ਨਹੀਂ ਆਈ?
ਰਨ ਕਿੰਨੀਆਂ ਚੱਕ ਕੇ ਇੱਥੋਂ। ਨਹੀਂ ਹੁਣ ਆ ਤਾਂ। ਓਏ ਏਡੇ ਏਡੇ ਚੱਲਣਗੇ ਓਏ। ਓਏ ਏਡੇ ਏਡੇ। ਦੋ, ਤਿੰਨ। ਨਾੜ ਲੱਭਦੇ ਆ। ਤੂੰ ਦੇਖ ਲੈ ਪਹਿਲਾਂ ਲੈ। ਨਹੀਂ, ਦਿਮਾਗ ਹਿੱਲਣਾ ਹੀ ਆ, ਕੋਈ ਨਹੀਂ। ਇਹਦਾ ਖਤਮ ਆ। ਤੂੰ ਕੋਈ ਕੰਮ ਕਾਰ ਕਰ, ਇਹਦਾ ਖਤਮ ਆ। ਬਈ ਇਹਦਾ ਖਤਮ ਆ, ਤੂੰ ਕੰਮ ਕਾਰ ਕਰ। ਜਾ ਯਾਰ।
ਹਾਂ, ਉਹ ਪਹਿਲਾਂ ਉਹਦਾ ਟੰਗ ਲਓ, ਪਹਿਲਾਂ ਉਹਦਾ ਸੈੱਟ ਕਰ ਲਓ। ਉਹਦਾ ਕਰ ਲਓ ਪਹਿਲਾਂ ਫਿੱਟ, ਫੇਰ ਹੀ ਆ।
ਮਨਪ੍ਰੀਤ ਖੋਲੀ ਯਾਰ।
ਇੱਕ, ਦੋ, ਤਿੰਨ,
ਉਹਨੇ ਬਾਰੀ ਕਿਹੜਾ ਖੋਲਣੀ ਆ ਆਪਾਂ?
ਇੱਕ, ਦੋ, ਤਿੰਨ,
ਚਾਰ ਪੰਜਵਾਂ ਇੱਥੇ ਆਉਂਦਾ ਯਾਰ।
ਤੇ ਬਾਰੀ। ਚੌਥਾ ਆਉਂਦਾ ਇੱਥੇ।
ਯਾਰ ਸੱਟ।
ਲੱਤਾਂ ਮੂੰਹ ਦੋ ਹੀ ਬਣੇ ਐ ਤਾਂ ਇੱਧਰ ਕੀ ਰੱਖਾਂਗੇ ਔਰਲੇ ਪਾਸੇ?
ਉਹ ਪਈ ਆ, ਉਹ ਇੱਧਰ ਵੇਖ ਕੇ ਆ ਜਿੱਧਰ ਆਹ ਪਿਆ ਛਾਨ ਆ, ਇੱਧਰ ਬਾਹਰਲੇ ਪਾਸੇ।
ਚਲੋ ਗਾਇਸ, ਭਾਈ ਟਰਾਲਾ ਤਿਆਰ ਕਰ ਰਹੇ ਆ।
ਵਾਹ, ਸ਼ਾਬਾਸ਼ ਏ। ਯਾਰ ਬੰਦਾ ਤਾਂ ਤੂੰ ਕਿੱਥੇ ਸੀ? ਸੁਬਾਹ ਦਾ ਤਾਂ ਹੋਣਾ ਹੈ, ਕਿੱਧਰ ਸੀਗਾ ਤੂੰ? ਹੈਂ? ਹੈਂ? ਕਿੱਥੇ ਸੀ ਸੁਬਾਹ ਦਾ?
ਉਹ ਮੈਂ ਵੀ ਸੀਗਾ ਕਿਤੇ।
ਲਿਆ ਗਾ ਵੇਖਾਂ। ਇਹਦੇ ਵਿੱਚ ਦੀ ਸਾਈਡ ਤੇ ਲੰਬਾ ਉਡਾਵਾਂਗੇ, ਕੁਛ ਨਹੀਂ ਹੁੰਦਾ।
ਉਹ ਪੈਪ ਪਈ ਆ, ਉਹ ਲੰਮੀ ਵਾਲੀ ਆ ਬਾਈ। ਉਧਰ ਪਿੱਛੇ ਪਈ ਆ। ਸਾਲਿਆ ਸਾਰੀ।
ਇਹਦੇ ਚ, ਇਹਦੇ ਚ, ਇਹਦੇ ਚ ਓਏ।
ਲੈ ਚੱਲ, ਉਧਰਲੇ ਪਾਸੇ ਰੱਖ ਦੇ, ਤਾਂ ਵਾਲੇ ਤੇ ਰੱਖੀ ਜਾਂਦੀ ਹੈ ਕਿ ਨਹੀਂ?
ਆ ਕੱਢ ਖਾਂ ਯਾਰ, ਮੁੱਲ ਕੀ ਕਰਕੇ ਫੜਾਤਾ ਏ।
ਥੱਲੇ ਰੱਖੀ ਇਹਦੇ ਵਿੱਚ।
ਉਹ ਵਿੱਚ ਨਹੀਂ, ਨਹੀਂ, ਓਏ।
ਛੱਡ ਦੇ ਯਾਰ।
ਉਹ ਵੇ ਪਈ ਯਾਰ।
ਬਾਈ ਹੋਰੀ ਵਲੌਗ ਬਣਾ ਰਹੇ ਆ। ਵਾਹ ਜੀ ਵਾਹ। ਸਿੱਖ ਲਾ ਦੇ। ਨਹੀਂ, ਸਿੱਖ ਲਾ ਤੂੰ।
ਸਤਿ ਸ੍ਰੀ ਅਕਾਲ।
ਬਾਈ ਜੀ, ਤਿਆਰੀ ਆ?
ਫੁੱਲ ਤਿਆਰੀ ਆ ਬਾਈ, ਉੱਥੇ ਹੀ ਮਿਲਾਂਗੇ ਹੁਣ।
ਇਹਨੂੰ ਭਾਵੇਂ ਜਿੱਥੇ ਮਰਜ਼ੀ ਕਰਕੇ ਟੱਚ ਲੱਗ ਜਾਏ, ਫੱਟੇ ਪਾ ਦੇਣੇ ਗਾਂਹ ਨੂੰ।
ਇੱਕ ਟੰਬਾ ਡਾ ਲਾਂਗੇ ਨਾਲ, ਇੱਕ ਟੰਬਾ ਡਾ ਲਾਂਗੇ ਇੱਥੇ। ਯਾਰ, ਇੱਥੇ ਵੇਖ, ਇੱਥੇ ਆ ਚੈਨਲ ਆ ਗਿਆ, ਇੱਥੇ ਵਾਲਾ ਉਹ ਕਰ ਦਾਂਗੇ। ਕੋਈ ਇੰਨਾ ਚੌੜਾ ਹੈ ਹੀ ਨਹੀਂ ਉਹ, ਇੰਨਾ ਇਹ ਲੰਮਾ। ਯਾਰ, ਇਹ ਤਾਂ ਗਾਂਹ ਕਰਦਾ ਨਹੀਂ, ਐ ਲੰਮਾ ਆਉਂਦਾ।
ਬਣਾਈ ਜਾ, ਮੇਰੀ ਤਾਂ ਆਈ ਨਹੀਂ। ਵੱਡਾ ਸ਼ਾਹੂਕਾਰ।
ਬਾਈ, ਤਿਆਰੀ ਆ?
ਤਿਆਰੀ ਜਮਾਂ।
ਦੱਸ ਦੋ ਬਾਈ ਮਾੜਾ ਜਿਹਾ।
ਇਹਦੀ ਤਾਂ ਕੋਈ ਤਿਆਰੀ ਨਹੀਂ। ਸਾਡਾ ਬਾਈ ਪ੍ਰਧਾਨ ਆ, ਹੈੱਡ ਆ, ਜੇ ਕਿਸੇ ਨੇ ਬਾਈ ਜਾਣਾ ਤਾਂ ਨਾਂ ਲਿਖਾਓ ਮਨਪ੍ਰੀਤ ਕੋਲੇ, ਆਹ ਸੁੱਖੇ ਕੋਲੇ। ਮਨਪ੍ਰੀਤ ਤੇ ਸੁੱਖੇ ਦੋਨਾਂ ਕੋਲੇ ਨਾਂ ਲਿਖਾ ਸਕਦੇ ਆ। ਇਹ ਪ੍ਰਧਾਨ ਸਾਡੇ ਹੈੱਡ ਆ, ਇਹ ਰੂਟ ਦੱਸਣਗੇ ਸਾਨੂੰ, ਠੀਕ ਆ। ਟਰੈਕਟਰ ਬਹਿਣਗੇ ਟਰਾਲੇ 'ਚ, ਇਹ ਟਰੈਕਟਰ ਤੇ ਨਹੀਂ ਬਹਿੰਦੇ, ਪਰ ਇਹ ਰੂਟ ਦੱਸਣਗੇ ਆ। ਮੈਪ ਲੱਗਦਾ ਤੇ ਆ ਕਿਹੜਾ ਵੀ ਤੇਰਾ ਵਾਲਾ ਫੋਨ ਕਿਹੜਾ?
13।
ਬਾਈ
ਆਏ ਨਹੀਂ ਹੈ।
ਐ ਇਹ ਖਿੱਚ ਤਾਂ ਲਿਆ ਹੁਣ।
ਕਿੰਨਾ ਇਧਰ ਢਿੱਲਾ ਦਾ ਵੇਖ ਲੈ ਕਿੰਨਾ ਲੈ।
ਚੱਲ ਖਿੱਚ।
ਇਹ ਕਿੰਨਾ ਆ?
ਓ ਯਾਰ, ਆਹ ਖਿੱਚ ਤੂੰ।
ਓ ਯਾਰ, ਦੀ ਸਾਰੀ ਲਾਓ ਹਾਂ ਯਾਰ, ਕੀ ਗੁੰਝਲੀਆਂ ਪਾ ਲੀਆਂ। ਇਧਰ ਖਿੱਚਣਾ ਕੁਛ ਸਾਰੇ।
ਲਓ ਜੀ ਮੇਰੇ ਵੀਰ ਉੱਤੇ ਟਰਾਲੇ ਦੀ ਲੁੱਕ ਕਿਵੇਂ ਦੀ ਲੱਗਦੀ ਆ। ਤੇ ਮੋਲੇ ਓਏ, ਉਹ ਉਹਨਾਂ ਨੂੰ ਛੱਡ ਲਾ ਕਰੀ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਦਾ ਹੈ। ਛੱਡ ਲੈ ਬਸ, ਚੱਲ ਜਾ, ਰੁਕ ਜਾ 5-4 ਮਿੰਟ, ਕੋਈ ਨਾ। ਤੇ ਕਮੈਂਟ ਕਰਕੇ ਦੱਸਿਓ ਟਾਇਰ ਬੰਪਰ ਬਾਬੇ ਕਿਆ ਬਾਤਾਂ ਆ, ਘੈਂਟ ਆ ਬਾਬੇ ਦੀ ਕਿਰਪਾ ਨਾਲ। ਸੋ ਕੱਲ੍ਹ ਦਾ ਜਿਹੜਾ ਸਮਾਨ ਆ ਉਹ ਆ ਚੁੱਕਿਆ ਸੀ। ਅੱਜ ਦੇ ਵਲੌਗ ਦਾ ਕਰਦੇ ਆ ਐਂਡ, ਬਾਏ ਬਾਏ। ਪਿਆਰ ਬਣਾਈ ਰੱਖੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਘੈਂਟ ਘੈਂਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਬਸਕ੍ਰਾਈਬ ਕਿਵੇਂ ਕਹਿੰਦਾ ਦਾ, ਸਬਸਕ੍ਰਾਈਬ ਸ਼ੱਕਰਪਾਰਾ। ਓਕੇ, ਬਾਏ ਬਾਏ, ਟਾਟਾ, ਮਿਲਦੇ ਆ ਕੱਲ੍ਹ। ਟਰਾਲਾ ਕਿਵੇਂ ਲੱਗਦਾ ਹੈ?